ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my another vlog. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਜਿਹੜੇ ਕੋਈ ਚੈਨਲ 'ਤੇ ਨਵੇਂ ਨੇ, ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਅੱਛੀ ਲੱਗੂਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਅੱਜ ਨਾ ਵਲੌਗ ਥੋੜ੍ਹਾ ਲੇਟ ਸ਼ੁਰੂ ਕਰ ਰਹੀ ਹਾਂ, ਇਹ ਹੈਗਾ ਟਾਈਮ ਦੁਪਹਿਰ ਦੇ ਬਾਰਾਂ ਵਜੇ ਦਾ। ਅੱਜ ਨਾ ਸਵੇਰ ਦੀ ਮੈਨੂੰ ਆਪਣੀ ਤਬੀਅਤ ਕੁਛ ਠੀਕ ਨਹੀਂ ਲੱਗ ਰਹੀ ਸੀ। ਮੈਨੂੰ ਨਾ ਸਿਰ ਨੂੰ ਐਂ ਹੋ ਰਿਹਾ ਸੀ, ਮੈਂ ਸਿਰ ਨੂੰ ਚੱਕਰ ਜਿਹੇ ਆਈ ਜਾਂਦੇ ਹੁੰਦੇ ਨੇਗੇ। ਖਾਣਾ ਵਗੈਰਾ ਸਵੇਰ ਦਾ ਖਾਧਾ, ਕੰਮ ਕਰਿਆ ਅਤੇ ਸਿਰਫ ਖਾਣੇ ਦਾ ਹੀ ਕੰਮ ਕਰਿਆ ਸੀ। ਕਿਚਨ ਵਗੈਰਾ ਸਾਫ਼ ਕਰਕੇ, ਸਾਰਾ ਕੰਮ ਕੰਪਲੀਟ ਕਰਕੇ ਮੈਂ ਸੌਂ ਗਈ ਸੀਗੀ। ਨੀਂਦ ਵੀ ਮੈਨੂੰ ਬਹੁਤ ਆ ਰਹੀ ਸੀ, ਸਿਰ ਨੂੰ ਵੀ ਐਂ ਲੱਗ ਰਿਹਾ ਸੀ ਜਿਵੇਂ ਨਾ ਕੁਛ ਸਿਰ ਨੂੰ ਚੱਕਰ ਜਿਹੇ ਚੜ੍ਹੇ ਪਏ ਹੁੰਦੇ ਨੇਗੇ। ਫਿਰ ਮੈਂ ਸੌਂ ਗਈ, ਨੀਂਦ ਵੀ ਬਹੁਤ ਆਈ ਮੈਨੂੰ ਅਤੇ ਹੁਣ ਉੱਠੀ ਹਾਂ ਦੁਪਹਿਰੇ ਬਾਰਾਂ ਵਜੇ, ਟੋਵਲ ਉਤਾਰ ਕੇ ਲੈ ਕੇ ਆਈ ਹਾਂ ਬਾਹਰੋਂ, ਪਾਣੀ ਦਾ ਗਲਾਸ ਪੀਤਾ, ਨਾਲੇ ਦੁਪਹਿਰ ਦੇ ਪੁਲਾਓ ਬਣਾਉਣੇ ਸੀਗੇ। ਉਹਦੀ ਤਿਆਰੀ ਤਾਂ ਮੈਂ ਸਵੇਰੇ ਕਰਤੀ ਸੀਗੀ, ਬਸ ਸਿਰਫ ਮੇਰੇ ਪਿਆਜ਼ ਕੱਟਣ ਵਾਲੇ ਰਹਿੰਦੇ ਸੀ, ਇੱਕ ਆਲੂ, ਮੈਂ ਕਿਹਾ ਆਲੂ ਕਾਲਾ ਹੋ ਜੂ ਫਿਰ ਕੱਟੂੰਗੀ। ਬਾਕੀ ਸਵੇਰੇ ਮੈਂ ਸਾਰੀ ਜੋ ਬ੍ਰੇਕਫਾਸਟ ਦੀ ਤਿਆਰੀ ਕਰੀ ਆ, ਕਿਚਨ ਵਗੈਰਾ ਕਲੀਨ ਕਰੀ, ਤਾਂ ਪੁਲਾਓ ਦੀ ਤਿਆਰੀ ਮੈਂ ਕਰਕੇ ਸਾਰੀ ਕਿਚਨ 'ਚੋਂ ਫੇਰ ਹੀ ਨਿਕਲੀ ਸੀਗੀ। ਇਹ ਟੋਵਲ ਤੈਅ ਕਰਕੇ ਰੱਖ ਕੇ ਆਉਂਗੀ ਬਾਥਰੂਮ ਵਿੱਚ ਅਤੇ ਫਿਰ ਚੱਲੂੰਗੀ ਕਿਚਨ ਵਿੱਚ। ਮੈਂ ਕਿਹਾ ਇੱਕ ਵਾਰ ਬੈੱਡਰੂਮ ਸੈੱਟ ਕਰਦਾ, ਫਿਰ ਮੈਨੂੰ ਐਂ ਚੰਗਾ ਜਿਹਾ ਨਹੀਂ ਲੱਗਦਾ, ਥੋੜ੍ਹਾ ਖਿਲਰਿਆ ਜਿਹਾ ਹੈ ਨਾ, ਕਿਉਂਕਿ ਕਿਚਨ 'ਚ ਮੈਨੂੰ ਲੱਗ ਜੂ ਟਾਈਮ, ਫਿਰ ਉਹ ਸੁਸਤੀ ਜ਼ਿਆਦਾ ਪੈਂਦੀ ਜਦੋਂ ਆਪਣੇ ਬੈੱਡ 'ਤੇ ਬਿਸਤਰੇ ਜਿਹੇ ਖਿੰਡੇ ਪਏ ਹੋਣ। ਕਰਕੇ ਮੈਂ ਕਿਹਾ ਇੱਕ ਵਾਰ ਥੋੜ੍ਹੀ ਚੱਕ ਧਰ ਜਿਹੀ ਕਰ ਜਾਂ ਅਤੇ ਫਿਰ ਕਿਚਨ 'ਚ ਜਾਂਦੀ ਹਾਂ। ਬੈੱਡਰੂਮ ਕਰਤਾ ਕਲੀਨ, ਹੁਣ ਜਾਂਦੀ ਹਾਂ ਕਿਚਨ ਵਿੱਚ। ਇਹ ਸਬਜ਼ੀਆਂ ਮੈਂ ਕੱਟ ਕੇ ਮੈਂ ਸਵੇਰੇ ਹੀ ਰੱਖਦੇ ਹਾਂ, ਬਸ ਆਲੂ ਕੱਟਿਆ ਮੈਂ ਹੁਣ ਇਕੱਲਾ, ਗਾਜਰ, ਮਟਰ, ਆਲੂ। ਪੁਲਾਓ ਲਈ ਕੱਟੀਆਂ ਨੇ ਸਬਜ਼ੀਆਂ। ਸਬਜ਼ੀਆਂ ਮੈਂ ਥੋੜ੍ਹੀਆਂ ਜ਼ਿਆਦਾ ਹੀ ਪਾਉਂਦੀ ਹੁੰਦੀ ਹਾਂ ਪੁਲਾਓ ਵਿੱਚ। ਅਤੇ ਇੱਧਰ ਹੈਗੀਆਂ ਨੇ ਸੋਇਆਬੀਨ ਦੀਆਂ ਬੜੀਆਂ, ਇਹ ਮੈਂ ਗਰਮ ਪਾਣੀ ਵਿੱਚ ਭਿਉਂਤੀਆਂ ਤਾਂ ਕਿ ਸੋਫਟ ਹੋ ਜਾਣ। ਇਹ ਵੀ ਹੈਲਦੀ ਹੁੰਦੀਆਂ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਖਾਣੇ ਚਾਹੀਦੇ ਨੇ। ਪਿਆਜ਼ ਕੱਟਿਆ, ਹਰੀ ਮਿਰਚ ਕੱਟੀ ਹੈ। ਇਹ ਹੋ ਗਈ ਪੁਲਾਓ ਦੀ ਤਿਆਰੀ। ਚਾਵਲ ਵੀ ਕੱਢੇ ਪਏ ਨੇ, ਹੁਣ ਲਗਾਉਣ ਲੱਗਦੀ ਹਾਂ ਤੜਕਾ। ਲਗਾਉਂਗੀ ਤੜਕਾ। ਤੜਕੇ ਲਈ ਮੈਂ ਯੂਜ਼ ਕਰ ਰਹੀ ਹਾਂ ਰਿਫਾਈਨਡ ਆਇਲ, ਕਿਉਂਕਿ ਦੇਸੀ ਘਿਓ ਵਿੱਚ ਨਾ ਮੈਨੂੰ ਮੈਨੂੰ ਲੱਗਦਾ ਵੀ ਥੋੜ੍ਹੇ ਜੁੜੇ ਜੁੜੇ ਜਿਹੇ ਹੋ ਜਾਂਦੇ ਨੇ, ਕਿਉਂਕਿ ਇਹ ਪੁਲਾਓ ਬਣਾ ਰਹੀ ਹਾਂ, ਥੋੜ੍ਹਾ ਜਿਹਾ ਇਹ 'ਚ ਘਿਓ ਜ਼ਿਆਦਾ ਪੈਂਦਾ। ਹੁਣ ਜੋ ਮੈਂ ਨੋਰਮਲ ਰਾਈਸ ਬਣਾਵਾਂ, ਸਿੰਪਲ ਰਾਈਸ, ਤਾਂ ਇੱਕ ਚਮਚੇ ਦੋ ਚਮਚੇ ਘਿਓ ਨਾਲ ਵੀ ਸਰ ਜਾਂਦਾ, ਫਿਰ ਮੈਂ ਦੇਸੀ ਘਿਓ ਪਾ ਲੈਂਦੀ ਹਾਂ। ਤਾਂ ਹੁਣ ਮੈਂ ਰਿਫਾਈਨਡ ਆਇਲ ਪਾਇਆ। ਤੜਕਾ ਲਗਾਵਾਂਗੀ ਜੀਰੇ ਦਾ, ਪਿਆਜ਼, ਹਰੀ ਮਿਰਚ, ਸਬਜ਼ੀਆਂ ਪਾਵਾਂਗੇ। ਸਬਜ਼ੀਆਂ 'ਚ ਅਸੀਂ ਗੋਭੀ ਘੱਟ ਪਾਉਂਦੇ ਹੁੰਦੇ ਹੈਗੇ, ਕਦੇ ਕਦੇ ਪਾ ਵੀ ਲੈਂਦੀ ਹਾਂ, ਪਰ ਮੈਂ ਗੋਭੀ ਦਾ ਯੂਜ਼ ਘੱਟ ਕਰਦੀ ਹੁੰਦੀ ਹਾਂ। ਗਾਜਰ, ਮਟਰ, ਆਲੂ, ਇਹ ਤਿੰਨ ਚੀਜ਼ਾਂ ਵਧੀਆ ਲੱਗਦੀਆਂ ਨੇ। ਅਤੇ ਇਸ ਵਾਰੀ ਮੈਂ ਹਾਲੇ ਮਟਰ ਵੀ ਫਰੀਜ਼ ਕਰਕੇ ਰੱਖਣੇ ਨੇਗੇ, ਮਟਰ ਵੀ ਸਟੋਰ ਕਰਨੇ ਨੇ ਗਰਮੀਆਂ ਵਾਸਤੇ। ਫਿਰ ਮੈਂ ਕਿਹਾ ਚਲੋ ਮਾਰਚ 'ਚ ਜਦੋਂ ਹੋਰ ਪਛੇਤੇ ਜਿਹੇ ਮਟਰ ਤਾਜ਼ੇ ਆਉਂਦੇ ਹੁੰਦੇ ਨਾ, ਉਹ ਫਿਰ ਉਹ ਲਿਆਵਾਂਗੇ। ਥੋੜ੍ਹੇ ਸਟੋਰ ਕਰੂੰਗੀ, ਪਿਛਲੀ ਵਾਰ ਮੈਂ ਜ਼ਿਆਦਾ ਕਰ ਲਏ। ਅਤੇ ਹੁਣ ਜਿਵੇਂ ਅੱਗੇ ਤਾਂ ਚਲੋ ਦੋ ਬੱਚੇ ਹੁੰਦੇ ਨਾ ਹੁੰਦੇ ਸੀਗੇ, ਬਹੁਤ ਜ਼ਿਆਦਾ ਕੁਕਿੰਗ ਹੁੰਦੀ ਸੀਗੀ। ਇਸ ਵਾਰ ਥੋੜ੍ਹੇ ਸਟੋਰ ਕਰੂੰਗੀ। ਪਿਛਲੀ ਵਾਰ ਮੈਂ ਜ਼ਿਆਦਾ ਕਰ ਲਏ, ਫਿਰ ਮੈਨੂੰ ਉਹ ਫਰੀਜ਼ਰ ਐਂ ਲੱਗੇ ਭਰਿਆ ਪਿਆ। ਮੈਂ ਹੈਲਪਰ ਨੂੰ ਕਾਫੀ ਜ਼ਿਆਦਾ ਮਟਰ ਫਿਰ ਉਹ 'ਚੋਂ ਵਿੱਚੋਂ ਦਿੱਤੇ।
ਪਿਆਜ਼ ਦਾ ਤੜਕਾ ਲਗਾ ਕੇ, ਜੀਰੇ ਦਾ, ਹਰੀ ਮਿਰਚ ਦਾ, ਫਿਰ ਇਹਦੇ ਵਿੱਚ ਪਾ ਦਾਂਗੀ ਮੈਂ ਸਬਜ਼ੀਆਂ। ਹਰੀ ਮਿਰਚ ਅੱਜ ਮੈਂ ਪਹਿਲਾਂ ਪਾਉਣੀ ਭੁੱਲ ਗਈ ਅਤੇ ਹੁਣ ਬਾਅਦ ਵਿੱਚ ਪਾਉਂਗੀ ਹਰੀ ਮਿਰਚ, ਅੱਗੇ ਨਹੀਂ ਤਾਂ ਮੈਂ ਪਿਆਜ਼ ਦੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ। ਸਬਜ਼ੀਆਂ ਦੀ ਮੈਂ ਕੁਆਂਟਿਟੀ ਜ਼ਿਆਦਾ ਰੱਖਦੀ ਹੁੰਦੀ ਕਿਉਂਕਿ ਸਬਜ਼ੀਆਂ ਨਾਲ ਹੀ ਅੱਛੇ ਲੱਗਦੇ ਨੇ ਪੁਲਾਓ ਨਾ, ਨਹੀਂ ਤਾਂ ਰੁੱਖੇ ਜਿਹੇ ਚੌਲ ਤਾਂ ਖਾਣੇ ਵੀ ਔਖੇ ਨੇ। ਸਬਜ਼ੀਆਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੀ, ਜ਼ਿਆਦਾ ਵੀ ਨਹੀਂ ਵੀ ਇਹ ਸਬਜ਼ੀ ਵੀ ਬਣ ਜੇ, ਥੋੜ੍ਹਾ ਜਿਹਾ ਸੇਕ ਲਵਾ ਕੇ ਤਾਂ ਕਿ ਸਬਜ਼ੀਆਂ ਦੀ ਮਿਠਾਸ ਜਿਹੀ ਨਿਕਲ ਆਵੇ, ਫਲੇਵਰ ਜਿਹਾ ਨਿਕਲ ਆਵੇ ਸਬਜ਼ੀ ਦਾ। ਫਿਰ ਬਾਅਦ ਵਿੱਚ ਪਾ ਦੂੰਗੀ ਨਮਕ ਅਤੇ ਹਲਦੀ। ਮਿਰਚ ਨਹੀਂ ਪਾਉਂਦੀ ਕਿਉਂਕਿ ਹਰੀ ਮਿਰਚ ਪਾਈ ਹੋਈ ਆ। ਥੋੜ੍ਹੀ ਪਾ ਦੂੰ ਹਲਦੀ। ਕਈ ਬਿਨਾਂ ਹਲਦੀ ਤੋਂ ਬਣਾਉਂਦੇ ਨੇ ਵਾਈਟ ਪੁਲਾਓ, ਮੈਂ ਹਲਦੀ ਪਾ ਕੇ ਬਣਾਉਂਦੀ ਹੁੰਦੀ ਹਾਂ, ਹੈ ਨਾ। ਆਪੋ ਆਪ ਦਾ ਹਰ ਇੱਕ ਦਾ ਅਲੱਗ ਅਲੱਗ ਤਰੀਕਾ ਹੁੰਦਾ, ਅਲੱਗ ਅਲੱਗ ਟੇਸਟ ਹੁੰਦਾ। ਕਈ ਇਹਦੇ ਵਿੱਚ ਲਸਣ ਅਦਰਕ ਵੀ ਪਾ ਲੈਂਦੇ ਨੇ, ਮੈਂ ਲਸਣ ਅਦਰਕ ਨਹੀਂ ਪਾਇਆ ਕਦੇ, ਅੱਜ ਤੱਕ ਨਹੀਂ ਮੈਂ ਪਾਇਆ ਪੁਲਾਓ ਵਿੱਚ ਕਦੇ ਵੀ, ਬਸ ਪਿਆਜ਼ ਅਤੇ ਹਰੀ ਮਿਰਚ। ਅਤੇ ਇਹਦੇ ਵਿੱਚ ਪਾ ਦਾਂਗੇ ਪਾਣੀ। ਜਿੰਨੇ ਮੈਂ ਚਾਵਲ ਲਏ ਸੀ ਉਦੋਂ ਮੈਂ ਅੱਧਾ ਪੌਣਾ ਗਲਾਸ ਵੱਧ ਹੀ ਪਾ ਦਿੰਦੀ ਕਿਉਂਕਿ ਸਬਜ਼ੀਆਂ ਵੀ ਪੈਂਦੀਆਂ ਨਾ। ਸੋਇਆਬੀਨ ਦੀਆਂ ਬੜੀਆਂ ਨੂੰ ਮੈਂ ਜਿਹੜੇ ਵੱਡੀਆਂ ਸੀ, ਜ਼ਿਆਦਾ ਫੁੱਲੀ ਜਾਂਦੀ, ਉਹਨਾਂ ਨੂੰ ਮੈਂ ਦੋ ਜਾਂ ਤਿੰਨ ਪੀਸ 'ਚ ਮੈਂ ਕੱਟ ਲਿਆ ਅਤੇ ਚਾਵਲ ਵਾਸ਼ ਕਰਕੇ ਪਾ ਦਿੰਦੇ ਹਾਂ ਅਤੇ ਇਹਨੂੰ ਰੱਖ ਦੇਣਾ ਢੱਕ ਕੇ ਪੁਲਾਓ ਬਣਨ ਲਈ। ਅਤੇ ਦੇਖੋ ਜੀ, ਆਪਣੇ ਪੁਲਾਓ ਬਣ ਕੇ ਤਿਆਰ ਨੇ, ਬਹੁਤ ਹੀ ਜ਼ਿਆਦਾ ਟੇਸਟੀ, ਕਲਰਫੁੱਲ ਹੈ ਨਾ, ਬਹੁਤ ਹੀ ਅੱਛੇ ਲੱਗ ਰਹੇ ਸੀਗੇ। ਸਬਜ਼ੀਆਂ ਦੇ ਰੰਗ ਕਿੰਨੇ ਸੋਹਣੇ ਲੱਗ ਰਹੇ ਨੇਗੇ ਅਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ।
ਹੁਣ ਮੈਂ ਲੈ ਕੇ ਆਈ ਪੁਲਾਓ, ਪਾ ਕੇ ਖਾਂਦੇ ਹਾਂ ਪੁਲਾਓ। ਥੋੜ੍ਹੇ ਜਿਹੇ, ਜ਼ਿਆਦਾ ਵੀ ਨਹੀਂ ਖਾਣੇ ਰਾਈਸ, ਥੋੜ੍ਹੇ ਜਿਹੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਕਦੇ ਕਦੇ ਬਣਾਈਏ ਨਾ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਖਾਂਦੇ ਗਰਮਾ ਗਰਮ ਪੁਲਾਓ, ਇੰਜੋਏ ਕਰਦੇ। ਆਜੋ ਫਰੈਂਡਸ, ਤੁਸੀਂ ਵੀ ਖਾ ਲਓ।
ਅੱਜ ਨਾ ਵਾਸ਼ਿੰਗ ਮਸ਼ੀਨ ਦੀ ਸਰਵਿਸ ਕਰਕੇ ਗਏ ਨੇ ਅਤੇ ਮਸ਼ੀਨ ਹੋਈ ਪਈ ਬੰਦ। ਹੁਣ ਖੋਲ੍ਹਦੇ ਇਹਨੂੰ, ਅੰਦਰੋਂ ਸੁੱਕ ਜੂਗੀ। ਇਹਦੇ ਵਿੱਚ ਇਹਨਾਂ ਨੇ ਕੱਪੜਾ ਪਾ ਕੇ ਕਰਿਆ ਸਾਫ਼, ਕਹਿੰਦੇ ਇਹ ਤੁਸੀਂ ਕਰਿਆ ਕਰੋ, ਕਲੀਨ ਹੋ ਗਈ ਬਿਲਕੁਲ। ਕੱਪੜਾ ਮਾਰਨ ਵਾਲਾ ਇਹਦੇ ਵਿੱਚ ਹਲੇ ਵੀ। ਆਹ ਪੈਕਟ ਪਾ ਕੇ ਆਉਂਦੇ ਇਹਦੇ ਵਿੱਚ, ਡੀ ਸਕੇਲਰ, ਅਪਲਾਇੰਸ ਡੀ ਸਕੇਲਰ। ਕਿੰਨਾ ਲਿਖਿਆ ਹੋਇਆ ਪ੍ਰਾਈਸ ਇਹਦਾ ਇਹਦੇ ਉੱਪਰ? ਟੂ ਹੰਡਰਡ, ਹਾਂ, ਟੂ ਹੰਡਰਡ ਲੈ ਕੇ ਗਏ ਨੇ। ਹਾਲੇ ਤੱਕ ਸਾਨੂੰ ਸਰਵਿਸ ਫ੍ਰੀ ਹੈ ਇਹਦੀ, ਸਿਰਫ ਟੂ ਹੰਡਰਡ ਇਸੇ ਪੈਕੇਟ ਦਾ ਹੀ ਲੈ ਕੇ ਆਉਂਦੇ ਨੂੰ, ਐਕਸਟਰਾ ਚਾਰਜ ਨਹੀਂ ਕੁਛ ਵੀ ਲੈ ਕੇ ਆਉਂਦੇ। ਹੁਣ ਚਾਰ ਸਾਲਾਂ ਤੱਕ ਇਹਦੀ ਸਰਵਿਸਿਸ ਹੈਗੀਆਂ ਨੇ। ਅਤੇ ਹੁਣ ਸੀ ਸ਼ਾਮ ਦਾ ਟਾਈਮ ਅਤੇ ਮੈਂ ਕਰ ਰਹੀ ਹਾਂ ਬਲਾਈਂਡ ਸਾਫ਼। ਐਕਚੁਅਲ ਇਹ ਸਾਫ਼ ਤਾਂ ਨਾ ਗਿੱਲੇ ਕੱਪੜੇ ਨਾਲ ਹੁੰਦਾ ਪ੍ਰੋਪਰਲੀ, ਪਰ ਮੈਂ ਕਿਹਾ ਚਲੋ, ਮੈਨੂੰ ਨਾ ਬਹੁਤ ਬੁਰਾ ਲੱਗ ਰਿਹਾ ਸੀ, ਡਸਟ ਉੱਪਰ ਖੜ੍ਹ ਜਾਂਦੀ ਹੈ ਪੱਤਿਆਂ ਦੇ ਉੱਪਰ, ਕਿਉਂ ਖੁੱਲ੍ਹਾ ਰਹਿੰਦਾ ਬਲਾਈਂਡ ਦਿਨੇ, ਖੋਲ੍ਹ ਖੋਲ੍ਹ ਕੇ ਰੱਖ ਦਿੰਦਾ, ਡਸਟ ਉੱਪਰ ਰੁਕ ਜਾਂਦੀ ਹੈ। ਅਤੇ ਇੱਕ ਵਾਰ ਮੈਂ ਕਿਹਾ ਚਲੋ ਆਹ ਵਾਲੇ ਡਸਟਰ ਨਾਲ ਸਾਫ਼ ਕਰ ਦਿੰਦੇ। ਡਸਟ ਇਹ ਨਾਲ ਉਤਰ ਜਾਂਦੀ ਹੈ, ਪਰ ਪ੍ਰੋਪਰਲੀ ਤਾਂ ਗਿੱਲੇ ਕੱਪੜੇ ਨਾਲ ਸਾਫ਼ ਹੁੰਦਾ, ਇਹ ਨਾਲ ਸੈਵਨਟੀ ਕੁ ਪਰਸੈਂਟ ਸਾਫ਼ ਹੋ ਜਾਂਦਾ, ਡਸਟ ਸਾਰੀ ਨੀਚੇ ਆ ਜਾਂਦੀ ਇਹਦੇ ਨਾਲ। ਮੈਂ ਕਿਹਾ ਚਲੋ ਗਿੱਲੇ ਕੱਪੜੇ ਨਾਲ ਜਿੱਦਾਂ ਟਾਈਮ ਲੱਗੂ ਅੱਛੀ ਤਰ੍ਹਾਂ, ਮੇਰੇ ਕੋਲ ਖੁੱਲ੍ਹਾ ਟਾਈਮ ਹੋਊਗਾ ਫਿਰ ਕਰੂੰਗੀ। ਅੱਜ ਇੱਕ ਵਾਰ ਇਹਦੇ ਨਾਲ ਹੀ ਸਾਫ਼ ਕਰ ਦਿੰਦੀ ਹਾਂ, ਇੰਨੇ ਥੋੜ੍ਹਾ ਜਿਹਾ ਅੱਖਾਂ ਨੂੰ ਵਧੀਆ ਲੱਗਣ ਲੱਗ ਜੂਗਾ।
ਅੱਜ ਨਾ ਮੇਰੇ 'ਚ ਸਾਰਾ ਦਿਨ ਸੁਸਤੀ ਪਈ ਰਹੀ ਹੈ, ਸੁਸਤੀ। ਅੱਜ ਮੈਂ ਸੌਂ ਗਈ ਸੀ। ਅੱਜ ਮੈਂ ਪਹਿਲਾਂ ਮੈਂ ਸਵੇਰੇ ਸੌਂ ਗਈ, ਫਿਰ ਦੁਪਹਿਰੇ ਚਾਵਲ ਖਾ ਕੇ ਮੈਂ ਫੇਰ ਸੌਂ ਗਈ। ਇੱਕ ਤਾਂ ਮੌਸਮ ਠੰਡਾ ਸੀ ਅੱਜ, ਬੱਦਲਵਾਈ ਸੀ, ਹਵਾ ਚੱਲ ਰਹੀ ਸੀ ਠੰਡੀ, ਅਤੇ ਕੁਛ ਆਪਦੇ ਆਪ ਨੂੰ ਵੀ ਸੁਸਤੀ ਆਈ ਪਈ ਸੀ, ਨੀਂਦ ਆਈ ਜਾਂਦੀ ਸੀ ਵਾਰੀ ਵਾਰੀ, ਪਤਾ ਨਹੀਂ ਕੀ ਗੱਲ, ਮੈਨੂੰ ਐਂ ਲੱਗ ਰਿਹਾ ਸੌਂ ਜਾਂ, ਸੁੱਤੀ ਰਵਾਂ ਮੈਂ। ਸ਼ਾਮ ਨੂੰ ਫਿਰ ਹੈਲਪਰ ਆਈ ਹੈ ਚਲੋ ਸਵਾ ਕੁ ਚਾਰ ਵਜੇ, ਫਿਰ ਉਹ ਉਹ ਆਈ, ਫਿਰ ਉਹਨੇ ਆਵਾਜ਼ ਮਾਰੀ, ਉਦੋਂ ਮੈਂ ਫਿਰ ਉੱਠੀ ਹਾਂ, ਵਿੰਡੋ ਵਗੈਰਾ ਸਾਫ਼ ਕਰਕੇ ਗਈ ਉਹ। ਅਤੇ ਫਿਰ ਅੰਦਰ ਆ ਕੇ ਫਿਰ ਮੈਂ ਕਿਹਾ ਚਲੋ ਬਲਾਈਂਡ ਸਾਫ਼ ਕਰਦਾ ਮੈਂ, ਕੁਛ ਤਾਂ ਕੰਮ ਕਰਾਂ ਅੱਜ, ਸਾਰਾ ਦਿਨ ਮੈਂ ਤਾਂ ਵਿਹਲੀ ਨੇ ਲੰਘਾਤਾ, ਫਿਰ ਮੈਨੂੰ ਐਂ ਵੀ ਹੋਣ ਲੱਗ ਜਾਂਦਾ। ਅੱਜ ਮੈਨੂੰ ਸਵੇਰੇ ਆਏਂ ਸੀ ਬਲਾਈਂਡ ਸਾਫ਼ ਕਰੂੰ, ਮੈਂ ਕਿਹਾ ਚਲੋ ਕਰ ਹੀ ਲਵਾਂ, ਇਹ 'ਤੇ ਕਿੰਨਾ ਕੁ ਜ਼ੋਰ ਲੱਗਣਾ।
ਟਾਈਮ ਹੋ ਰਿਹਾ ਸਵਾ ਪੰਜ ਦਾ, ਪੰਜ ਵੀਹ ਹੋ ਗਏ। ਮੈਂ ਰੱਖਿਆ ਘਿਓ ਗਰਮ ਕਰਨਾ, ਇੱਕ ਸਾਈਡ ਵਾਲਾ ਤਾਂ ਗਰਮ ਹੋ ਗਿਆ ਤਾਂ ਵਧੀਆ ਬਣ ਗਿਆ, ਬਹੁਤ ਜਲਦੀ ਬਣ ਗਿਆ ਆਹ ਵਾਲਾ ਘਿਓ ਤਾਂ। ਆਹ ਵਾਲੇ ਨੂੰ ਟਾਈਮ ਲੱਗ ਰਿਹਾ, ਪਤਾ ਨਹੀਂ ਕੀ ਗੱਲ। ਇਹ ਝੱਗ ਜਿਹੀ ਬਣੀ ਜਾਂਦੀ, ਝੱਗ ਜਿਹੀ ਬਣੀ ਜਾਂਦੀ ਹੈਗੀ ਹੈ, ਨਿੱਤਰ ਜੇ ਨਹੀਂ ਰਿਹਾ ਹੈਗਾ, ਝੱਗ ਜਿਹੀ ਆਈ ਜਾਂਦੀ ਉੱਪਰ। ਕਈ ਵਾਰ ਉੱਪਰ ਆ ਜਾਂਦਾ, ਮੈਂ ਕੋਲੇ ਖੜ੍ਹੀ, ਮੈਂ ਕਿਹਾ ਉਬਾਲ ਨਾ ਆ ਜਾਵੇ, ਮੇਰਾ ਕੰਮ ਵੱਧ ਜਾਣਾ, ਘਿਓ ਵੇਸਟ ਜਾਊਗਾ। ਅੱਜ ਬਹੁਤ ਹੀ ਸੁਸਤੀ ਵਾਲਾ ਦਿਨ ਰਿਹਾ, ਬਹੁਤ ਸੁਸਤੀ ਵਾਲਾ। ਕੋਈ ਕੋਈ ਦਿਨ ਤਾਂ ਇੰਨਾ ਵਧੀਆ ਹੁੰਦਾ, ਇੰਨੇ ਕੰਮ ਬਣ ਜਾਂਦੇ ਨੇ, ਤਾਂ ਕੋਈ ਕੰਮ ਨਹੀਂ ਬਣਿਆ, ਸੁਸਤੀ ਚੜੀ ਰਹੀ, ਮੈਨੂੰ ਤਾਂ ਨੀਂਦ ਹੀ ਆਈ ਅੱਜ। ਪਹਿਲਾਂ ਮੈਂ ਸਵੇਰੇ ਸੌਂ ਗਈ ਕੰਮ ਕਰਕੇ, ਫਿਰ ਮੈਂ ਦੁਪਹਿਰੇ ਚਾਵਲ ਬਣਾਏ, ਚਾਵਲ ਖਾ ਕੇ ਮੈਂ ਫੇਰ ਸੌਂ ਗਈ। ਸਾਢੇ ਚਾਰ ਵਜੇ ਉੱਠੀ, ਹੈਲਪਰ ਆਈ ਸਾਢੇ ਚਾਰ ਵਜੇ, ਵਿੰਡੋ ਸਾਫ਼ ਕਰਕੇ ਗਈ ਹੈ, ਉਦੋਂ ਉੱਠੀ, ਵਿੰਡੋ ਸਾਫ਼ ਕਰੀਆਂ, ਬਾਹਰਲੀ ਕਿਚਨ ਵਾਲੀ ਵਿੰਡੋ ਵੀ ਸਾਫ਼ ਹੋ ਗਈਆਂ, ਪਿਛਲੀਆਂ ਵੀ ਸਾਫ਼ ਹੋ ਗਈਆਂ। ਆ ਕੇ ਫਿਰ ਮੈਂ ਬਲਾਈਂਡ ਸਾਫ਼ ਕਰਿਆ, ਘਿਓ ਗਰਮ ਕਰਨਾ ਧਰਿਆ, ਹਲੇ ਦਾਲ ਸਬਜ਼ੀ ਦੇਖਦੀ ਹਾਂ ਕੀ ਬਣਾਉਂਗੀ। ਸੁਸਤੀ ਜਿਹੀ ਵਾਲਾ ਦਿਨ ਆ, ਸੁਸਤੀ ਵਾਲਾ, ਧੱਕਾ ਸਟਾਰਟ ਜਿਹਾ ਨਹੀਂ ਉਹ ਹੈਗਾ, ਇਹ ਧੱਕਾ ਸਟਾਰਟ ਜਿਹਾ ਹੋ ਰਿਹਾ, ਬਸ ਕੰਮ ਕਰਨ ਨੂੰ ਕੁਛ ਦਿਲ ਨਹੀਂ ਕੀਤਾ, ਧੱਕਾ ਸਟਾਰਟ ਜਿਹਾ ਦਿਨ ਅੱਜ ਬਸ। ਨੀਂਦ ਆ ਰਹੀ ਸੀ, ਐਂ ਦਿਲ ਕਰ ਰਿਹਾ ਸੀ ਸੁੱਤੀ ਰਵਾਂ, ਜਾਗ ਜਿਹੀ ਆ ਰਹੀ ਸੀ ਵੀ ਉੱਠਾਂ, ਫਿਰ ਉੱਠ ਨਹੀਂ ਹੁੰਦਾ ਸੀ ਵੀ ਚੱਲ ਪੈ ਜਾਵਾਂ ਨਾ, ਕੀ ਕਰਨਾ ਉੱਠ ਕੇ, ਕੋਈ ਨਾ ਨੀਂਦ ਆ ਰਹੀ ਅੱਜ ਸੌਂ ਜਾਂਦੀ ਹਾਂ। ਬਹੁਤ ਸੁਸਤੀ ਚੜ੍ਹੀ ਹੋਈ ਹੈ ਤਾਂ ਮੈਨੂੰ ਹੁਣ ਆਏਂ ਨਹੀਂ ਪਤਾ ਰਾਤ ਨੂੰ ਨਾ ਨੀਂਦ ਆਵੇ। ਮੈਂ ਵਾਕ ਕਰਦੀ ਹਾਂ ਕਿ ਕੱਲ੍ਹ ਵੀ ਨਹੀਂ ਵਾਕ ਕਰੀ, ਕੱਲ੍ਹ ਮੇਰਾ ਸਿਰ ਦੁਖਦਾ ਸੀ, ਐਂ ਨਹੀਂ ਵਾਕ ਕਰੀ। ਮੈਨੂੰ ਐਂ ਸੀ ਕਿ ਉਹਦਾ ਇੱਕ ਪਾਸਾ ਹੋ ਜਾਵੇ, ਫਿਰ ਮੈਂ ਜਾ ਕੇ ਵਾਕ ਕਰਦੀ ਹਾਂ। ਜਿਹੜਾ ਘਿਓ ਗਰਮ ਹੋ ਗਿਆ ਮੈਂ ਖੋਲ੍ਹਦਾ ਤਿਆਰ ਦਾ, ਫਿਰ ਉਦੋਂ ਇਹ ਠੰਡਾ ਹੋ ਜੂ, ਇਹ ਜੰਮ ਜੂਗਾ, ਇਸ ਕਰਕੇ ਮੈਂ ਕਿਹ ਤਿਆਰ ਕਰਦੀ ਹਾਂ।
ਫਰਿੱਜ ਵਿੱਚ ਨਾ ਦੋ ਭਾਂਡਿਆਂ ਵਿੱਚ ਪਿਆ ਸੀ ਗਰਮ ਕਰਿਆ ਹੋਇਆ ਮੱਖਣ, ਇੱਕ ਵਾਰ ਗਰਮ ਕਰਕੇ ਰੱਖਤਾ ਸੀ, ਅੱਜ ਦੂਜੀ ਵਾਰ ਗਰਮ ਕਰਨਾ ਸੀ, ਯਾਨੀ ਘਿਓ ਬਣਾਉਣਾ ਸੀ ਉਹਦਾ। ਫਿਰ ਮੈਂ ਸਾਈਡ 'ਤੇ ਇਹ ਰੱਖਿਆ ਹੋਇਆ ਸੀ ਗਰਮ ਕਰਨਾ, ਮੈਂ ਚਲੋ ਇਹ ਕੰਮ ਵੀ ਅੱਜ ਹੋ ਜਾਊਗਾ।
ਚੇੜੂ ਜਿਹਾ ਬਚ ਗਿਆ ਥੱਲੇ, ਉਹਦਾ ਜੋ ਇਕੱਠਾ ਕਰੂੰਗੀ ਇੱਕ ਕੌਲੀ 'ਚ ਕੱਢ ਦੂੰਗੀ, ਫਿਰ ਮੈਂ ਪਾਣੀ ਪਾ ਕੇ ਗਰਮ ਪਾਣੀ ਪਾ ਦੂੰ ਵਿੱਚ, ਘਿਓ ਨਿੱਤਰ ਗਿਆ। ਮੈਂ ਨਾ ਸਟੀਲ ਦੇ ਡੱਬਿਆਂ 'ਚ ਘਿਓ ਕੱਢਦੀ ਹੁੰਦੀ ਹਾਂ। ਸਟੀਲ ਦੇ ਡੱਬੇ ਇੱਕ ਤਾਂ ਧੋਣੇ ਸਾਫ਼ ਹੁੰਦੇ ਨੇ, ਖੁੱਲ੍ਹੇ ਮੂੰਹ ਵਾਲੇ ਹੁੰਦੇ ਨੇ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਰਹਿੰਦੀ ਇਹਨਾਂ ਨੂੰ ਧੋਣ ਤੋਂ ਬਾਅਦ। ਪਲਾਸਟਿਕ ਦੇ ਡੱਬਿਆਂ 'ਚ ਸਮੈਲ ਆਉਣ ਲੱਗ ਜਾਂਦੀ ਹੈ, ਇਹਨਾਂ 'ਚ ਘਿਓ ਵੀ ਨਹੀਂ ਖਰਾਬ ਨਹੀਂ ਹੁੰਦਾ, ਸਮੈਲ ਨਹੀਂ ਆਉਂਦੀ। ਮੈਨੂੰ ਸਟੀਲ ਦੇ ਵਧੀਆ ਲੱਗਦੇ ਨੇ ਘਿਓ ਵਾਸਤੇ ਡੱਬੇ, ਮੈਂ ਸਟੀਲ ਦੇ ਹੀ ਖਰੀਦੇ ਹੋਏ ਨੇ। ਪਹਿਲਾਂ ਪਹਿਲਾਂ ਤਾਂ ਹੁੰਦਾ ਸੀ ਕਈ ਵਾਰ ਡੱਬੇ ਦੋ ਚਾਰ ਹੁੰਦੇ ਸੀ, ਪਲਾਸਟਿਕ ਦੇ ਵੀ ਪਾਇਆ ਪਾ ਦਿੰਦੇ ਸੀ, ਪਰ ਹੁਣ ਤਾਂ ਡੱਬੇ ਮੈਂ ਹੌਲੀ ਹੌਲੀ ਕਰਕੇ ਬਹੁਤ ਖਰੀਦ ਲਏ ਸਟੀਲ ਦੇ, ਅਲੱਗ ਅਲੱਗ ਸਾਈਜ਼, ਵੱਡੇ ਸਾਈਜ਼ ਵੀ, ਛੋਟੇ ਸਾਈਜ਼ ਵੀ। ਇਸ ਕਰਕੇ ਹੁਣ ਸਟੀਲ ਦੇ ਸਾਨੂੰ ਵਾਧੂ ਰਹਿੰਦੇ ਨੇ, ਪਲਾਸਟਿਕ ਦੇ ਵਿੱਚ ਘਿਓ ਪਾਉਣ ਦੀ ਲੋੜ ਹੀ ਨਹੀਂ ਰਹਿੰਦੀ ਹੈਗੀ। ਆਹ ਹੀ ਨਿੱਤਰ ਰਿਹਾ ਅੱਜ, ਪਤਾ ਨਹੀਂ ਕੀ ਹੋ ਰਿਹਾ, ਘੋਲੂਆ ਜਿਹਾ ਬਣਿਆ ਪਿਆ ਤਾਂ ਹੋਰ ਹੀ ਕੁਛ। ਮੈਨੂੰ ਲੱਗਦਾ ਇਹ ਨਿੱਤਰਨਾ ਨਹੀਂ ਅੱਜ, ਮੈਨੂੰ ਫੇਰ ਫਰਿੱਜ 'ਚ ਰੱਖਣਾ ਪਊਗਾ।
ਵਿਚਰ ਗਿਆ ਮੰਮੀ ਹੋਰੀ ਕਹਿੰਦੇ ਤੇ ਵਿਚਰ ਗਿਆ ਜੇ, ਵਿਚਰ ਗਿਆ ਜੇ, ਕਿ ਹੋਈ ਨਹੀਂ ਬਣ ਰਿਹਾ ਇਹਦਾ। ਝੱਗ ਜਿਹੀ ਬਣੀ ਜਾਂਦੀ ਹੈ, ਚਿੱਟੀ ਚਿੱਟੀ ਝੱਗ ਜਿਹੀ ਬਣੀ ਜਾਂਦੀ ਹੈ।
ਤੇ ਹੁਣ ਮੈਂ ਬੇਟੇ ਲਈ ਬਣਾ ਰਹੀ ਸੀ ਬਨਾਨਾ ਸ਼ੇਕ, ਕਿਉਂਕਿ ਬੱਚੇ ਫਿਰ ਚਾਹ ਕੌਫੀ ਨਹੀਂ ਪੀਂਦੇ ਹੈਗੇ। ਬਸ ਇੱਕ ਵਾਰ ਸਵੇਰੇ ਉੱਠ ਕੇ ਉਹ ਗਰਮ ਦੁੱਧ ਪੀਂਦਾ, ਦੁੱਧ ਪੀ ਲਏ, ਚਾਹੇ ਉਹ 'ਚ ਬੋਰਨਵੀਟਾ ਪਾ ਲਏ, ਚਾਹੇ ਕੌਫੀ ਪਾ ਲਏ। ਅਤੇ ਵਾਰੀ ਵਾਰੀ ਨਹੀਂ ਉਹ ਵੀ ਉਹਨੇ ਚਾਹ ਪੀਣੀ, ਚਾਹ ਤਾਂ ਪੀਂਦਾ ਹੀ ਨਹੀਂ। ਸਾਡੇ ਬੱਚੇ ਚਾਹ ਹੀ ਨਹੀਂ ਪੀਂਦੇ ਹੈਗੇ, ਨਾ ਬੇਟੀ ਪੀਂਦੀ ਹੈ। ਹੁਣ ਉਹ ਭਾਵੇਂ ਹੁਣ ਤੋਂ ਲੱਗ ਗਈ ਪੀਣ ਥੋੜ੍ਹੀ ਥੋੜ੍ਹੀ, ਉਹ ਵੀ ਜਦੋਂ ਕਿਤੇ ਬਿਮਾਰ ਬਮੂਰ ਹੁੰਦੇ ਫਿਰ ਪੀਂਦੇ, ਨਹੀਂ ਤਾਂ ਨਹੀਂ, ਅਦਰਵਾਈਜ਼ ਦੁੱਧ ਹੀ ਪੀਂਦੇ ਨੇ। ਪਤਾ ਇਹਨੂੰ ਆਦਤ ਹੀ ਨਹੀਂ ਅਸੀਂ ਪਾਈ ਸੀ ਸ਼ੁਰੂ ਤੋਂ ਚਾਹ ਪੀਣ ਦੀ। ਇਹਨੇ ਬਣਾ ਤਾ ਬਨਾਨਾ ਸ਼ੇਕ।
ਲਓ ਜੀ, ਡੱਬਾ ਭਰ ਗਿਆ ਘਿਓ ਦਾ। ਇਹਨੂੰ ਠੰਡਾ ਕਰਕੇ ਫਿਰ ਬੰਦ ਕਰਾਂਗੇ, ਹਜੇ ਗਰਮ ਹੈ, ਇਸ ਕਰਕੇ ਮੈਂ ਗਰਮ ਗਰਮ ਦਾ ਢੱਕਣ ਨਹੀਂ ਲਾਉਂਦੀ। ਪੂਰੀ ਤਰੀਕੇ ਨਾਲ ਇਹ ਠੰਡਾ ਹੋ ਗਿਆ ਨਾ, ਫਿਰ ਢੱਕਣ ਲਾਵਾਂਗੇ ਇਹਦਾ।
ਅਤੇ ਇੱਧਰ ਮੈਂ ਬਣਾਈ ਆਪਣੇ ਲਈ ਦਾਲ ਪਾਲਕ, ਮਸਰੀ ਦਾਲ ਵਿੱਚ ਪਾਲਕ ਪਾ ਕੇ ਬਿਨਾਂ ਤੜਕੇ ਤੋਂ ਹੀ ਬਣਾਈ ਹੈ। ਇੱਧਰ ਮੈਂ ਬਣਾਇਆ ਪਨੀਰ। ਦੋਨੇ ਸਬਜ਼ੀਆਂ ਬਣ ਕੇ ਹੋ ਗਈਆਂ ਤਿਆਰ। ਫਿਰ ਪਨੀਰ ਹੈਵੀ ਹੁੰਦਾ, ਮੈਂ ਰਾਤ ਨੂੰ ਪਨੀਰ ਨਹੀਂ ਖਾਂਦੀ, ਫਿਰ ਮੈਂ ਆਪਣੇ ਲਈ ਬਣਾਈ ਆ ਦਾਲ ਅਤੇ ਪਾਲਕ।
ਟਾਈਮ ਹੋ ਰਿਹਾ ਸਾਢੇ ਅੱਠ ਦਾ। ਹੋਣਾ ਇਹ ਵਾਸ਼ਿੰਗ ਮਸ਼ੀਨ 'ਚ ਕੱਪੜੇ ਲੋਡ ਕਰਨ। ਕੰਮ ਨਹੀਂ ਲੇਡੀਜ਼ ਦਾ ਮੁੱਕਦਾ, ਕੱਪੜੇ ਲੋਡ ਕਰ ਲਓ, ਦਹੀਂ ਜਮਾ ਲਓ, ਅਗਲੇ ਦਿਨ ਦੀ ਤਿਆਰੀ ਕਰ ਲਓ, ਐਂ ਕਰ ਲਓ, ਹੈ ਨਾ। ਮੈਂ ਕਿਹਾ ਕੱਪੜੇ ਲੋਡ ਕਰ ਜਾ। ਕੱਪੜੇ ਹੈਗੇ ਨੇ ਪਰ ਮੈਨੂੰ ਲੱਗਦਾ ਜ਼ਿਆਦਾ ਵੀ ਨਹੀਂ ਹੈਗੇ। ਜੇ ਲੋਡ ਬਣ ਗਿਆ ਵੀ ਮੈਂ ਮਸ਼ੀਨ ਚਲਾਉਣ ਜੋਗੀ ਕੱਪੜੇ ਹੋ ਗਏ ਨਾ, ਫਿਰ ਮੈਂ ਔਨ ਕਰ ਦੂੰਗੀ ਮਸ਼ੀਨ, ਨਹੀਂ ਫਿਰ ਕੱਲ੍ਹ ਦਾ ਦਿਨ ਹੋਰ ਵੇਟ ਕਰਨੀ ਪਊਗੀ। ਜਿਵੇਂ ਆਹ ਕੱਲ੍ਹ ਇਹ ਅਲੱਗ ਧੋਣੀ ਪਊਗੀ, ਰੰਗ ਉਤਰਦਾ ਵੀ ਨਹੀਂ ਉਤਰਦਾ, ਹਲਕੀ ਹਲਕੀ ਛੋਈ ਜਿਹੀ ਨਿਕਲਦੀ, ਫਿਰ ਆਹ ਕੱਪੜੇ ਅਲੱਗ ਧੋਣੇ ਪੈਂਦੇ ਨੇ ਮੈਨੂੰ, ਇਹਦੇ ਵਿੱਚ ਪਾ ਨਹੀਂ ਸਕਦੇ ਹੈਗੇ। ਇੱਦਾਂ ਕੰਮ ਕਾਰ ਚੱਲੀ ਜਾਂਦੇ ਭੈਣਾਂ ਦੇ, ਜਦ ਤੱਕ ਪੈਂਦੇ ਨਹੀਂ ਹੈਗੇ। ਹੁਣ ਕੋਈ ਤਾਂ ਖਾਊਗਾ ਫਰੂਟ, ਜਿਵੇਂ ਦੁੱਧ ਨਹੀਂ ਪੀਂਦੇ, ਫਰੂਟ ਖਾਂਦੇ ਨੇ। ਮੈਂ ਕਦੇ ਦੁੱਧ ਪੀਂਦੀ ਹਾਂ ਇਸ ਵੇਲੇ, ਕਦੇ ਨਹੀਂ ਪੀਂਦੀ। ਕਦੇ ਮੇਰਾ ਦਿਲ ਕਰਦਾ ਪੀ ਲੈਂਦੀ, ਕਦੇ ਮੈਂ ਨਹੀਂ ਪੀਂਦੀ। ਮੇਰਾ ਕੋਈ ਪੱਕਾ ਟਾਈਮ ਨਹੀਂ ਹੈਗਾ ਗਾ। ਇਹਦਾ ਵੀ ਰੰਗ ਉਤਰਦਾ ਲਾਈਨਿੰਗ ਦਾ, ਇਹ ਵੀ ਮੈਨੂੰ ਅਲੱਗ ਤੋਂ ਧੋਣਾ ਪਊ। ਕਈ ਕੱਪੜੇ ਇਹ ਹੁੰਦੇ ਨੇ, ਕੰਮ ਜਿਹਾ ਵੱਧ ਜਾਂਦਾ, ਫਿਰ ਅੱਡ ਧੋਣੇ ਪੈਂਦੇ ਨੇ ਉਹਨੂੰ, ਕੱਪ ਦੂਜੇ ਕੱਪੜਿਆਂ 'ਚ ਪਾ ਹੀ ਨਹੀਂ ਸਕਦੇ ਹੈਗੇ। ਚਲੋ ਜੀ, ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।